ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, welcome back to my YouTube channel. ਅੱਜ ਬੜੇ ਦਿਨਾਂ ਬਾਅਦ ਵਲੌਗ ਸਟਾਰਟ ਕਰਦੇ ਆਂ। ਪਹਿਲਾਂ ਵਾਲੇ ਵਲੌਗ ਬਣਾਈ ਚੜਾਈ ਜਾਂਦੇ ਤੇ ਆਜੋ ਅੱਜ ਦੇ ਨਵੇਂ ਵਲੌਗ ਦੇ ਵਿੱਚ ਆਪਾਂ ਕਬੂਤਰ ਲਾਈਏ ਛਤਰੀ ਤੇ, ਨਵੇਂ ਕਬੂਤਰ ਨੂੰ ਡਾਉਣੇ ਘੰਟਾ ਕੁ ਲਾ ਕੇ, ਪੁਰਾਣੇ ਹੀ ਉਹੀ ਮਤਲਬ ਕਬੂਤਰਾਂ ਨੂੰ ਕੱਢ ਕੇ ਡਾਉਣੇ ਆ। ਤੇ ਆਜੋ ਫਿਰ ਕੱਢੀਏ ਬਾਹਰ, ਇਹਨਾਂ ਨੂੰ ਛਤਰੀ ਤੇ ਲਾ ਦਈਏ ਘੰਟਾ ਕੁ। ਇੱਕ ਮਿੰਟ ਇੱਕ ਮਿੰਟ, ਗਰਮੀਆਂ ਆ ਗਈਆਂ ਹੁਣ ਤਾਂ ਫੁੱਲ ਬਟਾ ਫੁੱਲ, ਬੱਦਲਵਾਈ ਹੋਈ ਪਈ ਹੈ, ਮੀਂਹ ਆਉਣ ਦਾ ਪ੍ਰੋਗਰਾਮ ਹੈ। ਇੱਕ ਵਾਰ ਛਤਰੀ ਤੇ ਬੰਨ ਦਾਂਗੇ, ਜੇ ਨਾ ਮੀਂਹ ਆਇਆ ਫਿਰ ਛੱਡ ਦਾਂਗੇ, ਜੇ ਮੀਂਹ ਆ ਗਿਆ ਫਿਰ ਥੱਲੇ ਲਾ ਲਾਂਗੇ। ਇੱਕ ਵਾਰ ਬੱਚੇ ਕੱਢ ਲਈਏ। ਉਹ ਟੈਂਕੀ ਭਰ ਗਈ, ਇੱਕ ਮਿੰਟ।
ਸਟਾਰਟ।
ਤੇ ਆਹ ਕੱਢ ਲਏ ਕਬੂਤਰ ਜਿਹੜੇ ਆਪਾਂ ਛਤਰੀ ਤੇ ਲਾਉਣੇ। ਇੱਕ ਮਿੰਟ ਸੈੱਟ ਕਰਕੇ ਬੰਨ ਲਈਏ, ਖੜ ਫੜ ਲਈਏ, ਖੜ ਲਈਏ ਕੀ ਨਿਕਲ ਨਾ ਜਾਣ। ਆਹ ਕਬੂਤਰੀ ਹੈ, ਠੀਕ ਹੈ, ਚੀਨੀ ਕਬੂਤਰੀ, ਆਂਡਾ ਤਾਂ ਨਹੀਂ ਲਾਉਂਦੀ ਹਜੇ ਇੱਥੇ, ਠੀਕ ਹੈ। ਇਹਨੂੰ ਉਡਾਉਣੇ ਆ ਅੱਜ, ਛਤਰੀ ਤੇ ਬੰਨ੍ਹਦੇ ਪਹਿਲਾਂ ਤਾਂ ਘੰਟਾ, ਠੀਕ ਹੈ। ਆ ਫੋਟੋ ਖਿੱਚ ਖਿੱਚਤੀ ਤੇ ਆਜੋ ਇਹਨੂੰ ਛਤਰੀ ਤੇ ਲਾਉਣੇ ਆ। ਕਰੀ ਲੈ ਵੀ ਮਿੱਤਰੋ, ਛੱਤ ਤੇ ਆ ਗਏ, ਹੁਣ ਛਤਰੀ ਤੇ ਲਾਉਣੇ ਕਬੂਤਰ। ਪਹਿਲਾਂ ਲਾਉਣੇ ਕਬੂਤਰੀ, ਫਿਰ ਲਾਵਾਂਗੇ ਕਬੂਤਰ। ਇਹਦੇ ਚ ਵੀ ਕਬੂਤਰ ਆ, ਉਹ ਬੱਚੇ ਕਢਾਉਣੇ, ਆਂਡੇ ਲਵਾਉਣੇ ਤੇ ਬੱਚੇ ਕਢਾਉਣੇ ਆ। ਤੇ ਇੱਥੇ ਬੰਨ੍ਹਦੀ ਆ ਕਬੂਤਰ ਕਿਹੜਾ, ਫਿਰ ਕਰਦੇ ਆ ਬਲੌਗ ਕਰੋਏਂਗੀ। ਹੁਣ ਸਿੱਧੀ ਆ ਲੋ ਗਾਇਜ਼, ਬੰਨ੍ਹਤੇ ਛਤਰੀ ਦੇ ਕਬੂਤਰ ਆਪਾਂ ਤੇ ਆ ਫੜਦੇ ਹੀ ਨਹੀਂ ਸਾਲੇ ਮੇਰੇ, ਮੇਰੇ ਸਾਲੇ ਦੀ ਛਤਰੀ ਤੇ ਆਇਆ, ਛਤਰੀ ਤੇ ਛਤਰੀ ਤੇ ਛਤਰੀ ਤੇ। ਕਰਨ ਦੋ ਕਰਨ ਦੋ ਲੱਛਣ ਜੇ ਇਹਨੂੰ, ਫੇਰ ਹੀ ਬੈਠੂ। ਉਹ ਤੇਰੇ ਨਾਲ ਦਾ ਖਸਮ ਤੇਰਾ ਬਹਿ ਗਿਆ ਛਤਰੀ ਤੇ, ਤੇਰੇ ਤੋਂ ਨਹੀਂ ਬੈਠਾ ਜਾਂਦਾ। ਭੈਣ ਇਹ ਸਿੱਧੀ ਬਹਿੰਦੀ ਨੀ, ਆਪੇ ਬੈਠੇਗੀ। ਟੇਢੀ ਕਰ ਲਈਏ ਇੱਥੋਂ। ਤੇ ਗਾਇਸ ਛਤਰੀ ਦੇ ਲਾ ਤੇ ਕਬੂਤਰ ਬੰਨ ਦਿੰਦੇ ਆ ਹੁਣ ਇਹਨਾਂ ਨੂੰ, ਕਿਉਂਕਿ ਇਹੋ ਜਿਹੇ ਮੌਸਮ 'ਚ ਨਵੇਂ ਕਬੂਤਰ ਬੜੇ ਆਉਂਦੇ ਆ, ਤਾਂ ਕਰਕੇ ਨਿਕਲ ਨਿਕਲ ਕੇ ਇੱਕ ਤਰ੍ਹਾਂ ਛਤਰੀ ਲਾ ਦਈਏ ਤਾਂ ਲਾਲ ਛਤਰੀ ਤੇ, ਠੀਕ ਆ। ਆ ਜੁਗਾੜ ਦੱਸੋ ਕਿਵੇਂ ਬਣਿਆ ਛਤਰੀ ਲਾਉਣ ਵਾਲਾ। ਲਓ ਜੀ ਲਾ ਤੀ ਛਤਰੀ ਤਾਂ, ਆ ਕੇ ਛਤਰੀ ਆ ਪਈ। ਚੱਲ ਚੱਲ। ਹਾਂਜੀ ਗਾਇਸ, ਤੇ ਹੁਣ ਛੱਡਦੇ ਆ ਕਬੂਤਰ ਆਪਾਂ ਛਤਰੀ ਤੇ ਲਾਏ ਜਿਹੜੇ ਘੰਟੇ ਦੋ ਘੰਟੇ ਹੋ ਗਏ ਬੰਨਿਆਂ ਨੂੰ, ਲਾਈਏ ਥੱਲੇ ਤੇ ਛੱਡੀਏ। ਹਾਂਜੀ ਗਾਇਸ, ਹੁਣ ਥੱਲੇ ਲਾ ਕੇ ਤੇ ਹੁਣ ਉਹਲਾ ਦਿੰਨੇ ਆ ਇੱਕ ਇੱਕ ਕਰਕੇ, ਕਿਉਂਕਿ ਬੰਨੇ ਹੋਏ ਸੀ ਪਹਿਲਾਂ, ਬਹਿੰਦੇ ਨੀ ਗੇ ਛਤਰੀ ਤੇ ਇਹ, ਤਾਂ ਕਰਕੇ। ਤੇ ਹੁਣ ਇੱਕ ਇੱਕ ਕਰਕੇ ਪਹਿਲਾਂ ਕਾਲੀ ਚੀਨੀ ਨੂੰ ਉਹਲਾ ਦਿੰਨੇ ਆ। ਖੜ ਜਾਓ ਇੱਕ ਮਿੰਟ, ਥੱਲੇ ਲਾ ਲਈਏ ਛਤਰੀ। ਇੱਕ ਮਿੰਟ ਗਾਇਸ।
ਮੈਂ ਇੱਕ ਤਾਂ ਛੱਡਤਾ ਗਾਇਸ, ਕਬੂਤਰੀ ਤਾਂ ਛੱਡਤੀ ਆਪਾਂ। ਗਈ ਇਹ ਤਾਂ ਇੱਕ ਰਾਤ ਗਈ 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 ਗਈ। ਤੇ ਕਬੂਤਰੀ ਤਾਂ ਉੱਡ ਗਈ। ਉਹ ਵਿਖਾ ਕਬੂਤਰੀ, ਕਬੂਤਰੀ ਗੇੜਿਆਂ ਤੇ ਗਈ। ਕਬੂਤਰੀ ਵਿਖਾ ਦੇ ਓਏ। ਆ ਆ ਗਈ ਕਬੂਤਰੀ, ਇੱਧਰ ਵਿਖਾਈ ਕਬੂਤਰੀ, ਕਬੂਤਰੀ ਵਿਖਾ।
ਵਿਖਾ ਦੇ ਇੱਕ ਵਾਰੀ ਤਾਂ ਹੁਣ।
ਉੜਦੀ ਵਿਖਾ।
ਕਿੱਥੇ ਉੱਡੀ ਜਾਂਦੀ ਆ?
ਲੈ ਕਬੂਤਰ ਉਡਾਈਏ। ਉਹ ਜਾਂਦੀ ਕਬੂਤਰੀ ਉਡਾਤੀ ਤੇ ਹੁਣ ਇੱਧਰ ਕਬੂਤਰ ਵੀ ਉਡਾਉਣੇ ਆ। ਚੱਲ ਉਡਾ ਤਾ ਕਬੂਤਰ ਅੱਗੇ। ਆ ਇਕੱਠੇ ਹੋ ਗਏ ਗਾਇਸ ਦੋਨੇ ਕਬੂਤਰ ਕਬੂਤਰੀ ਜੋੜਾ ਦੋਨੇ। ਵੇਹਨੇ ਅੱਜ ਕਿੰਨਾ ਟਾਈਮ ਉੱਡਦੇ। ਨੌਂ ਸੋਲਾਂ ਤੇ ਉਡਾਏ ਆ ਬੜੇ ਦਿਨਾਂ ਬਾਅਦ। ਵੇਖਦੇ ਆ ਅੱਜ ਕੀ ਰੰਗ ਲਾਉਂਦੇ ਆ। ਤੇ ਆਜੋ ਫਿਰ। ਹਾਂਜੀ ਗਾਇਸ, ਤੇ ਹੁਣ ਲਾਉਣੇ ਆ ਕਬੂਤਰ। ਮੀਂਹ ਆ ਗਿਆ ਤੇ ਕਬੂਤਰੀ ਆਪਣੀ ਯਾਰ ਵਾਪਸ ਨਹੀਂ ਆਈ, ਜਿਹੜੀ ਕਾਲੀ ਚੀਨੀ ਜੀ ਉਡਾਈ ਸੀਗੀ। ਤੇ ਕਬੂਤਰ ਹੀ ਆਇਆ ਪੁੱਠਾ ਲਾਲ ਗੋਲਾ। ਤੇ ਮੈਂ ਦੂਜਾ ਕਬੂਤਰ ਵੀ ਛਤਰੀ ਤੇ ਬੰਨ੍ਹਤਾ ਸੀ ਤੇ ਵੀ ਉਹਨੂੰ ਵੇਖ ਕੇ ਆ ਜਾ, ਕਿਉਂਕਿ ਇਹ ਇੱਕਦਮ ਪਾਸੇ ਬਹਿ ਗਿਆ ਸੀ ਜਾ ਕੇ। ਕਬੂਤਰੀ ਇੱਕ ਵਾਰੀ ਗੇੜਾ ਪਾ ਕੇ ਗਈ ਸੀਗੀ ਵੀ ਦੋ ਘੰਟਿਆਂ ਤੋਂ, ਉਦੋਂ ਮੁੜ ਕੇ ਨਹੀਂ ਆਈ। ਤੇ ਕੀ ਪਤਾ ਹੁਣ ਤਾਂ ਲੱਗੀ ਆ ਕਿ ਰੱਬ ਜਾਣੇ, ਹਨੇਰੀ ਚੱਲੀ ਜਾਂਦੀ ਸੀ ਵੀ ਪਿੰਡ ਟੱਪ ਗਈ। ਜੇ ਪਿੰਡ ਜਾ ਵੜੀ ਹੋਵੇ ਫਿਰ ਨਹੀਂ ਵਾਪਸ ਆਉਂਦੀ ਗਾਇਜ਼, ਸ਼ੋਰ ਆ ਮੈਂ, ਕਿਉਂਕਿ ਸਾਡੇ ਪਿੰਡ ਕਬੂਤਰ ਫੜਨ ਵਾਲੇ ਬਹੁਤ ਆ, ਸਿੱਧੀ ਗੱਲ ਆ। ਤੇ ਫਿਰ ਵਾਪਸ ਨਹੀਂ ਆਉਂਦੀ ਕਬੂਤਰੀ ਆਪਣੀ। ਜੇ ਆ ਗਈ ਤਾਂ ਠੀਕ ਹੈ, ਜੇ ਨਾ ਆਈ ਤਾਂ ਤਾਂ ਵੀ ਵਧੀਆ, ਜੇ ਆ ਗਈ ਤਾਂ ਉਦੋਂ ਵੀ ਵਧੀਆ। ਤੇ ਬਾਕੀ ਆ ਕਬੂਤਰ ਵੇਖ ਲਓ ਆਪਣੇ, ਠੀਕ ਆ। ਇਹਨਾਂ ਨੂੰ ਵੀ ਦਾਣੇ ਦੂਣੇ ਪਾਉਣੇ ਆ, ਟਾਈਮ ਹੋਇਆ ਪਿਆ ਇਹਨਾਂ ਦਾ ਵੀ। ਤੇ ਮੈਂ ਪਿੰਡ ਹੀ ਜਾਣਾ ਸੀ ਤੇ ਉਹ ਛਤਰੀ ਤੋਂ ਕਬੂਤਰ ਲਾਹ ਦਈਏ, ਫਿਰ ਕਰਦੇ ਆ।